ਮੇਲੇ ਸੰਬੰਧ ਵਿੱਚ ਬਹੁਤ ਖੁਸ਼ੀਆਂ ਖੇੜੇ ਆ ਜੀ ਸਾਰਿਆਂ ਨੂੰ। ਸਾਰੇ ਦੂਰੋਂ ਨੇੜਿਓਂ ਰਿਸ਼ਤੇਦਾਰ ਸਭ ਤੇ ਆਏ ਪਿੰਡ 'ਚ, ਸਭ ਐ ਖੁਸ਼ੀਆਂ ਨਾਲ ਮਨਾਉਣ ਡੇ, ਢੋਲ ਢਮੱਕਿਆਂ ਨਾਲ, ਜੋ ਵੀ ਆਪਣੀਆਂ ਸੁੱਖ ਨਾਲ ਲਾਉਣ ਡੇ। ਕਿਸੇ ਦੇ ਘਰ ਪੁੱਤ ਹੋਇਆ, ਕਿਸੇ ਦਾ ਬੱਚਾ ਬਾਹਰ ਗਿਆ, ਕਿਸੇ ਦਾ ਭਰਤੀ ਫੌਜ 'ਚ ਹੋਇਆ ਆ, ਸਭ ਸੁੱਖ ਨਾਲ ਲਾਉਣ ਡੇ ਆਪੋ ਆਪਣੀਆਂ। ਲੰਗਰ ਭੰਡਾਰੇ ਚੱਲਣ ਡੇ, ਕਿਸੇ ਨੇ ਪਕੌੜਿਆਂ ਦਾ ਲੰਗਰ ਲਾਇਆ, ਕਿਸੇ ਪੈਪਸੀ ਦਾ ਲੰਗਰ ਲਾਇਆ, ਕਿਸੇ ਨੇ ਲੱਸੀ ਦਾ ਲੰਗਰ ਲਾਇਆ ਨੇ, ਕਿਸੇ ਨੇ ਫਰੂਟੀਆਂ ਦਾ ਲੰਗਰ ਲਾਏ ਆ। ਤੁਸੀਂ ਦੇਖਣ ਹੀ ਡੇ, ਸਾਰੇ ਸਾਹਮਣੇ ਚੱਲਣ ਡੇ ਆ।
ਬਾਬਾ ਜੀ, ਜਿਹੜੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤ ਨੂੰ ਦੇਣ ਵਾਲੇ ਵੀ ਮਹਾਰਾਜ ਨਾਲ ਜੁੜਨਾ ਚਾਹੀਦਾ। ਜਿੱਥੇ ਵੀ ਕੋਈ ਮਹਾਰਾਜ ਦੀ ਜਗ੍ਹਾ ਹੈਗੀ ਆ ਵੀ ਉੱਥੇ ਵੀ ਜੁੜ ਕੇ ਰਹਿਣਾ ਚਾਹੀਦਾ ਨਾਲ। ਜਿੱਥੇ ਵੀ ਗੁਰੂ ਮਹਾਰਾਜ ਦਾ ਕੋਈ ਦਰਬਾਰ ਆ, ਗੁਰਦੁਆਰਾ ਸਾਹਿਬ ਆ, ਮੰਦਿਰ ਆ, ਹਰ ਚੀਜ਼ ਨਾਲ ਸਹਿਮਤ ਹੋਣਾ ਚਾਹੀਦਾ ਆ। ਇਹਨਾਂ ਚੀਜ਼ਾਂ ਤੋਂ ਬਿਨਾਂ ਨਹੀਂ ਗੱਲਬਾਤ ਆ। ਮੇਲਾ ਤੇ ਸਦੀਆਂ ਤੋਂ ਜੋ ਵੀ ਸਾਡੇ ਵੱਡ ਵਡੇਰੇ ਵੀ ਸ ਮੰਨਦੇ ਰਹੇ, ਸਾਨੂੰ ਵੀ ਉਹ ਕਹਿ ਗਏ ਵੀ ਇੱਥੇ ਮੱਥਾ ਟੇਕਣਾ, ਤੇਲ ਪਾਉਣਾ ਜੀ। ਅਸੀਂ ਵੀ ਉਸ ਤਰ੍ਹਾਂ ਮੰਨਦੇ, ਗੁਰੂ ਮਹਾਰਾਜ ਨੂੰ ਵੀ ਪੂਰਾ ਮੰਨਦੇ, ਇਹਨਾਂ ਨੂੰ ਵੀ ਪੂਰਾ ਮੰਨਦੇ। ਇਹ ਵੀ ਸਾਡੀ ਆਸ ਮੁਰਾਦ ਪੂਰੀ ਕਰਦੇ, ਉਹ ਵੀ ਸਾਡੀ ਆਸ।
ਮੈਂ ਇਸ ਪਿੰਡ ਦੀ ਵਸਨੀਕ ਹਾਂ ਤੇ ਅਸੀਂ ਬਚਪਨ ਤੋਂ ਆਪਣੇ ਮੰਮੀ ਨਾਲ, ਪਾਪਾ ਨਾਲ, ਘਰਦਿਆਂ ਨਾਲ ਹਮੇਸ਼ਾ ਇੱਥੇ ਆਉਂਦੇ ਰਹੇ ਤੇ ਬੜਾ ਅੱਛਾ ਲੱਗਦਾ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਦੋਂ ਵੀ ਮੇਲਾ ਹੋਵੇ, ਮੈਂ ਜ਼ਰੂਰ ਆਪਣੇ ਪਿੰਡ ਆਵਾਂ, ਆਪਣੇ ਪਿੰਡ ਵਾਲਿਆਂ ਦੇ ਵਿਚਕਾਰ, ਇਸ ਧਰਤੀ ਦੇ ਉੱਤੇ, ਆਪਣੇ ਘਰਦਿਆਂ ਦੇ ਨਾਲ। ਸੋ ਇੱਕ ਸਬੱਬ ਵੀ ਹੈਗਾ ਹੈ ਕਿ ਸਾਰੇ ਭੈਣ ਭਰਾ ਮਿਲ ਜਾਂਦੇ। ਚਿਰਾਂ ਦੀਆਂ ਵਿਛੜੀਆਂ ਇਸ ਪਿੰਡ ਦੀਆਂ ਧੀਆਂ ਜਿਹੜੀਆਂ ਨੇ, ਉਹ ਇਸ ਦਿਨ ਆਉਂਦੀਆਂ ਨੇ ਤੇ ਮੈਨੂੰ ਲੱਗਦਾ ਹੈ ਕਿ ਇਹ ਮੇਲੇ ਜਿਹੜੇ ਨੇ, ਇਹ ਮਿਲਣ ਗਿਲਣ ਦਾ ਵੀ ਇੱਕ ਬੜਾ ਵਧੀਆ ਸਾਧਨ ਹੈ ਤੇ ਪਰਮਾਤਮਾ ਸਾਰਿਆਂ ਤੇ ਕਿਰਪਾ ਰੱਖੇ, ਮਿਹਰ ਕਰੇ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਸੀ ਪਿਆਰ ਮੁਹੱਬਤ ਦੇ ਨਾਲ ਰਹੋ ਹਮੇਸ਼ਾ ਤੇ ਜੈਲਸੀ ਫੈਕਟਰ ਨਹੀਂ ਹੋਣੇ ਚਾਹੀਦੇ। ਪਿੰਡਾਂ ਦੇ ਵਿੱਚ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਪਿੰਡਾਂ ਦੀ ਭਲਾਈ ਦੇ ਲਈ ਕੰਮ ਕਰਨਾ ਚਾਹੀਦਾ। ਤੇ ਮੈਂ ਹਮੇਸ਼ਾ ਤਤਪਰ ਹਾਂ, ਮੇਰਾ ਭਰਾ ਵਾ ਮੇਰੇ ਨਾਲ ਖੜਾ ਬੋਬੀ। ਮੈਂ ਇਹਨੂੰ ਹਮੇਸ਼ਾ ਇਹ ਗੱਲ ਕਹਿੰਦੀ ਹੁੰਦੀ ਕਿ ਇਸ ਪਿੰਡ ਦੇ ਲਈ ਕੁਝ ਵੀ ਕਰਨਾ ਹੈ ਤੇ ਪੋਲਿਟਿਕਸ ਤੋਂ ਉੱਪਰ ਉੱਠ ਕੇ ਜੋ ਮੈਂ ਕਰ ਸਕਦੀ ਹਾਂ, ਤੁਸੀਂ ਮੇਰੇ ਕੋਲ ਆਓ, ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਅੱਗੇ ਲੱਗ ਕੇ ਤੁਰੂੰਗੀ, ਜਿੱਥੇ ਕਹੋਗੇ ਹਰ ਥਾਂ ਖੜੀ ਹਾਂ। ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਲੋਕਾਂ ਦਾ ਜੀਵਨ ਪੱਧਰ ਉੱਚਾ ਹੋਣਾ ਚਾਹੀਦਾ। ਤਾਂ ਮੈਂ ਜਦੋਂ ਤੋਂ ਸੁਰਤ ਸੰਭਾਲੀ ਹੈ, ਉਦੋਂ ਤੋਂ ਹੀ ਅਸੀਂ, ਹੈ ਨਾ, ਉਦੋਂ ਤੋਂ ਹੀ ਜਾਣਦੇ ਹਾਂ ਤੇ ਉਦੋਂ ਤੋਂ ਹੀ ਆ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਚਾ ਰੰਗੀਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਮੈਂਡੀ।
ਅੱਜ ਬੜੀ ਖੁਸ਼ੀ ਦੀ ਗੱਲ ਆ, ਅਸੀਂ ਇੱਕ ਅਟਾਰੀ ਬਾਰਡਰ ਦੇ ਲਾਗੇ ਪ੍ਰੋਗਰਾਮ ਤੇ ਆਏ ਆ, ਪਿੰਡ ਭਕਨਾ ਪਿੰਡ ਚੀਚਾ, ਭਕਨੇ ਲਾਗੇ ਚੀਚਾ ਪਿੰਡ, ਤੇ ਬਾਬਾ ਜੀ ਦੇ ਦਰਬਾਰ ਤੇ ਬਹੁਤ ਕਾਫੀ ਟਾਈਮ ਤੋਂ ਮੇਲਾ ਲੱਗਦਾ।
ਨਹੀਂ, ਚੀਚਾ।
ਹਰ ਸਾਲ ਕਲਾਕਾਰ ਆਪੋ ਆਪਣੀ ਹਾਜ਼ਰੀ ਭਰਦੇ ਨੇ ਔਰ ਬੜੀ ਖੁਸ਼ੀ ਹੋਈ ਸਾਨੂੰ ਇੱਥੇ ਬਾਬਾ ਜੀ ਨੂੰ ਮਿਲ ਕੇ, ਬਾਬਾ ਗੱਦੀ ਨਸ਼ੀਨ ਬਾਬਾ ਜੀ, ਜਿਨ੍ਹਾਂ ਨੇ ਬੜਾ ਸਾਡਾ ਮਾਣ ਸਨਮਾਨ ਕੀਤਾ ਹੁਣੇ ਹੁਣੇ। ਤੇ ਵੱਖ-ਵੱਖ ਮੀਡੀਆ ਤੋਂ ਆਏ ਸਾਡੇ ਸਾਰੇ ਹੀ ਦੋਸਤ ਮਿੱਤਰ ਜਿਹੜੇ ਮੇਲੇ ਨੂੰ ਵੱਡਾ ਹੋਰ ਮਨਾਉਂਦੇ ਨੇ, ਵੱਡਾ ਕਰਦੇ ਨੇ, ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਲਾਈਵ ਪ੍ਰੋਗਰਾਮ ਵੀ ਚੱਲਣਾ।
ਔਰ ਸਾਰੇ ਸਾਊਂਡ ਵਾਲੇ ਕਮਾਲ ਕੀਤੀ ਪਈ, ਮੇਲੇ ਦਾ ਬਹੁਤ ਵੱਡਾ ਪ੍ਰਬੰਧ ਇਹਨਾਂ ਨੇ ਕੀਤਾ।
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਚੋਤਰਾ ਗੋਲਾ ਪਹਿਲਵਾਨ ਹੀ ਕਹਿੰਦੇ ਨੇ, ਪਰ ਆਪਾਂ ਸ਼ੁਰੂਆਤ ਤੋਂ ਹੀ ਸਾਡਾ ਬਾਬਾ ਸ਼ਾਹ ਮਹਾਰਾਜ ਦਾ ਮੇਲਾ ਸਾਡੇ ਵੱਡੇ ਵਡੇਰੇ ਮਨਾਉਂਦੇ ਆ ਰਹੇ ਨੇ। ਜਿਉਂ ਵੀ ਸਾਡਾ ਪਿੰਡ ਵੱਜਾ, ਮੇਰੇ ਹਿਸਾਬ ਨਾਲ ਉਦੋਂ ਤੋਂ ਤਸ਼ੀਆ ਵੱਜਦਾ ਸੀ। ਇਹ ਤਸ਼ੀਏ ਦੇ ਹਿਸਾਬ ਨਾਲ ਸਾਡੇ ਮੋਹਨਜੀਤ ਸਿੰਘ ਪਟਵਾਰੀ ਆ, ਉਹਨਾਂ ਕੋਲ ਜਦੋਂ ਮੈਂ ਬਾਬਾ ਜੀ ਉੱਥੇ ਦੁਕਾਨ 'ਤੇ ਗਏ, ਪੁੱਛਿਆ ਸੀ ਤੇ ਪੁਰਾਣਾ ਉਹ ਕਹਿੰਦੇ ਕਿ ਵੀ ਆਹ ਜਿਹੜੀ ਕੰਧ ਤਸ਼ੀਏ ਦੀ ਅਸੀਂ ਕੀਤੀ ਸੀ ਵੀ ਗਰਾਈ ਦਸ ਦਸ ਰੁਪਈਏ ਲਾ ਕੇ ਗਰਾਈ ਕੀਤੀ। ਉਦੋਂ ਬਾਅਦ ਜਿਉਂ ਅਸੀਂ ਸ਼ੁਰੂਆਤ ਕੀਤੀ, ਚਲੋ ਹਰ ਸਾਲ ਦੀ ਤਰ੍ਹਾਂ ਹੀ ਮੇਲਾ ਵੱਧਦਾ ਗਿਆ। ਇਹ ਪੱਚੀ ਹਾੜ ਨੂੰ, ਅੱਠ ਨੌ ਅੱਠ ਜੁਲਾਈ ਨੂੰ ਜਾਂ ਨੌ ਜੁਲਾਈ ਨੂੰ ਹਰ ਸਾਲ ਹੀ ਇਹ ਆਉਂਦਾ ਮੇਲਾ ਅਤੇ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਂਦਾ। ਇਹਦੇ ਵਿੱਚ ਬਾਬਾ ਜੀ ਨੇ ਬੜੇ ਉਪਰਾਲੇ ਕੀਤੇ, ਬੜੇ ਵੱਡੀਆਂ ਵੱਡੀਆਂ ਟੀਮਾਂ ਆਖੀਆਂ ਕਬੱਡੀ ਦੀਆਂ। ਬਾਬਾ ਘੁਮਾਣ ਗੁਰਦਾਸਪੁਰ ਕਬੱਡੀ ਨੂੰ ਅੱਜ ਮੈਚ ਹੋ ਰਿਹਾ। ਇੱਕ ਫਿਰ ਆਪਣੇ ਦੂਜਾ ਘਰਿਆਲਾ ਸਪੋਰਟਸ ਕਲੱਬ ਉੱਧਰੋਂ ਮੈਚ ਹੋ ਰਿਹਾ, ਮੱਖਣ ਮੱਖੀ ਹੁਣੀ ਉਹਨਾਂ ਦੀ ਟੀਮ ਆ ਰਹੀ ਆ। ਜੱਗੇ ਭਲਵਾਨ ਭੁਸਿਆਂ ਵਾਲਿਆਂ ਨੂੰ ਸਾਈ ਦਿੱਤੀ ਉਹਨਾਂ ਨੇ। ਸਾਡੇ ਸਰਪੰਚ ਸਾਹਿਬ ਸਰਦਾਰ ਰਣਜੀਤ ਸਿੰਘ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਵਾ। ਇੱਕ ਛੋਟੀ ਟੀਮ ਬੱਚਿਆਂ ਦੀ ਜਿਹੜੀ ਨਸ਼ਿਆਂ ਵੱਲ ਨਾ ਜਾਵੇ, ਉਹਨਾਂ ਨੂੰ ਸਾਈ ਦਿੱਤੀ, ਉਹਨਾਂ ਨੂੰ ਗਿਆਰਾਂ ਹਜ਼ਾਰ ਨਾਲ ਬਾਬਾ ਜੀ ਨੇ ਸਨਮਾਨਿਤ ਕਰਨਾ ਅੱਜ ਛੋਟੇ ਛੋਟੇ ਬੱਚਿਆਂ ਨੂੰ ਵੀ ਤੁਸੀਂ ਖੇਡਾਂ ਲਾਓ, ਨਸ਼ੇ ਛੱਡ ਕੇ। ਨਸ਼ਿਆਂ ਦਾ ਦੌਰ ਤਾਂ ਵੇਖੋ ਇਸ ਤਰ੍ਹਾਂ ਵੀ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਦੇ ਹਿਸਾਬ ਨਾਲ ਪੰਜਵਾਂ ਦਰਿਆ ਨਸ਼ਿਆਂ ਦਾ ਵਾ ਚੱਲਣ ਦਿਆ। ਅੱਜ ਕੱਲ੍ਹ ਵੇਖੋ ਕੋਈ ਵੀ ਕੋ ਨਿੱਕੇ ਤੋਂ ਨਿੱਕੇ ਕੋਈ ਵੀ ਜਦੋਂ ਜਿਹੜਾ ਮਸੂ ਬੱਚਾ ਵੀ ਨਸ਼ਾ ਕਰਦਾ, ਕਿਸੇ ਦੀ ਉਮਰ ਅਠਾਰਾਂ ਤੋਂ ਉੱਨੀ ਸਾਲ ਨਹੀਂ ਹੈਗੀ। ਮੋਟਰਸਾਈਕਲਾਂ ਜਿਹੜੀ ਲੁੱਟਾਂ ਖੋਹਾਂ ਕਰਦੇ, ਉਹ ਵੀ ਸਾਰੇ ਦਸ ਬਾਰਾਂ ਸਾਲ ਦੇ, ਤੇਰਾਂ ਸਾਲ ਦੇ। ਇਹ ਰੋਜ਼ ਹੀ ਸੜਕ 'ਤੇ ਕੋਈ ਨਾ ਕੋਈ ਵਾਰਦਾਤ ਹੁੰਦੀ, ਕਿਸੇ ਨਾ ਕਿਸੇ ਦੇ ਘਰ ਦੇ ਵਿੱਚ ਵਾਰਦਾਤ ਹੁੰਦੀ ਆ। ਹੁਣ ਅੱਗੇ ਕੋਈ ਇਨਸਾਨ ਬਜ਼ੁਰਗ ਮਰਦਾ ਸੀ ਤਾਂ ਹੁੰਦਾ ਸੀ ਵੀ ਬਜ਼ੁਰਗ, ਇਹ ਬਜ਼ੁਰਗ ਸੀ, ਇਹ ਡੈਥ ਹੋ ਗਈ ਆ। ਹੁਣ ਰੋਜ਼ ਹੀ ਪਤਾ ਨਹੀਂ ਮਾਵਾਂ ਦੇ ਪੁੱਤ ਕਿੰਨੇ ਤੁਰਦੇ ਆ, ਉਹ ਜਿਹੜੇ ਜਿਨ੍ਹਾਂ ਦੀ ਉਮਰ ਪੰਦਰਾਂ ਤੋਂ ਵੀਹ ਸਾਲ ਦੇ ਵਿਚਕਾਰ ਆ, ਅਤੇ ਉਹਨਾਂ ਮਾਵਾਂ ਦਾ ਹਾਲ ਪੁੱਛੋ ਜਾ ਕੇ ਕੀ ਆ। ਇਹ ਸਾਡੇ ਜਿਹੜੇ ਸੰਤ ਮਹਾਂਪੁਰਸ਼ ਇਹ ਸਾਰੇ ਉਪਰਾਲਾ ਇਹੋ ਹੀ ਕਰਨ ਦੇ ਆ ਵੀ ਬੱਚਿਆਂ ਨੂੰ ਖੇਡਾਂ ਵਾਲੇ ਲਈਏ, ਕਿਸੇ ਨਾ ਕਿਸੇ ਬੰਨੇ ਤੋਰੀਏ। ਸਾਡੇ ਹੁਣ ਇੱਥੇ ਇਹਨਾਂ ਬਾਬਾ ਜੀ ਨੂੰ ਸੁਖਦੇਵ ਸਿੰਘ ਸਰਪੰਚ ਹੁਣੀ ਆਏ ਸੀ, ਬਾਬਾ ਜੀ ਨੇ ਇੱਥੇ ਗੱਲ ਹੁੰਦੇ ਵੀ ਅਸੀਂ ਕਲੱਬ ਬਣਾ ਦਿੰਦੇ, ਮਿੱਟੀ ਤੁਸੀਂ ਪਾਇਓ, ਅਤੇ ਬਾਬਾ ਜੀ ਨੇ ਕਹਿ ਤਾ ਵੀ ਜਿੰਨੀ ਵੀ ਮਿੱਟੀ ਪਾਊਗੀ ਅਸੀਂ ਪਾਵਾਂਗੇ। ਮਿੱਟੀ ਪਾ ਕੇ ਕਲੱਬ ਬਣਾ ਕੇ ਉਹਦਾ ਸਟੇਡੀਅਮ ਬਣਾ ਕੇ ਉੱਥੇ ਹਰ ਬੱਚਾ ਜਿਹੜੀ ਵੀ ਗੇਮ ਕਰਨਾ ਚਾਹੇ ਉਹਨੂੰ ਕੋਚ ਰੱਖ ਕੇ ਦੇਵਾਂਗੇ, ਸਭ ਕੁਛ ਦਾ ਪ੍ਰਬੰਧ ਕਰਾਂਗੇ, ਉਹਨੂੰ ਖੁਰਾਕ ਵੀ ਦਿੱਤੀ ਜਾਊਗੀ।
ਸੰਗਤ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਮੇਲੇ ਵਿੱਚ?
ਸੰਗਤ ਵਾਸਤੇ ਵੇਖੋ ਜੀ, ਸਾਡੇ ਰਾਤੀ ਮਹਿਫਲ ਚੱਲੀ ਆ, ਬੜੇ ਵਧੀਆ ਕਵਾਲ ਆਏ ਨੇ। ਰਾਤੀ ਅਸੀਂ ਸਾਢੇ ਨੌ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਸਾਡਾ ਪ੍ਰੋਗਰਾਮ ਕਵਾਲ ਦਾ ਚੱਲਿਆ ਅਤੇ ਬੜਾ ਵਧੀਆ ਪ੍ਰੋਗਰਾਮ ਹੋਇਆ ਵਾ। ਉਹਦੇ ਵਿੱਚ ਵੇਖੋ ਜਿਹੜਾ ਦੂਰ ਦੁਰੇਡੇ ਤੋਂ ਸਾਡੇ ਕੋਲ ਸੰਗਤ ਪਟਿਆਲਿਓਂ ਵੀ ਆਈ ਆ, ਇੱਧਰੋਂ ਭਿੱਖੀਵਿੰਡ ਸਾਈਡ ਤੋਂ, ਕਪੂਰਥਲੇ ਤੋਂ, ਆਪਣੇ ਇੱਧਰ ਗੋਇੰਦਵਾਲ ਸਾਈਡ ਤੋਂ, ਰਾਜੋਕੇ ਸਾਈਡ ਤੋਂ, ਇੱਧਰੋਂ ਆਪਣੇ ਖਿਆਲਾ ਹੋਇਆ, ਖੇਮਕਰਨ ਹੋਇਆ, ਭਿੱਖੀਵਿੰਡ, ਜਿੰਨੇ ਵੀ ਸਾਰੀ ਸੰਗਤ ਆਈ, ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਇੱਥੇ ਕੀਤਾ ਸੀ। ਏ ਸੀ ਕਮਰੇ ਦੋ ਤਿੰਨ ਬਣਾਏ ਸੀ ਉੱਥੇ ਵੀ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕਿਸੇ ਗੱਲ ਦੀ ਤੰਗੀ ਨਹੀਂ ਆਏ, ਜੇ ਤੁਸੀਂ ਰਾਤ ਹਨੇਰਾ ਹੋ ਜੂ ਤਾਂ ਤੁਸੀਂ ਇੱਥੇ ਰਾਤ ਆਪਣਾ ਬਿਸਤਰਾ ਕਰ ਸਕਦੇ।
ਤੇ ਜਿਹੜੇ ਕਬੱਡੀ ਟੀਮ ਦੇ ਜੇਤੂ ਖਿ- ਖਿਡਾਰੀ ਨੇ, ਉਹਨਾਂ ਨੂੰ ਕੀ ਉਹ ਇਨਾਮ ਦਿੱਤਾ ਜਾ ਰਿਹਾ ਆਪਣੇ ਵੱਲੋਂ?
ਜੇਤੂ ਖਿਡਾਰੀਆਂ ਨੂੰ ਵੇਖੋ ਜੀ, ਅਸੀਂ ਪੈਂਹਠ ਤੋਂ ਸੱਤਰ ਨਾਮ ਰੱਖਿਆ ਜੀ। ਜਿਹੜੇ ਜੇਤੂ ਖਿਡਾਰੀ ਉਹਨਾਂ ਨੂੰ ਸੱਤਰ ਹਜ਼ਾਰ, ਜਿਹੜੇ ਜਿਹੜੇ ਹਾਰਨਗੇ ਉਹਨਾਂ ਨੂੰ ਪੈਂਹਠ ਹਜ਼ਾਰ, ਜਿਹੜੇ ਛੋਟੇ ਬੱਚੇ ਛੋਟੇ ਜਿਹੜੇ ਵਿਚਾਰੇ ਸਿੱਖਣ ਡਏ ਆ ਉਹਨਾਂ ਨੂੰ ਗਿਆਰਾਂ ਹਜ਼ਾਰ।